ਜੀ ਕੱਲ ਮਿਤੀ 21 ਜੂਨ 2025 ਬਸਟਾਨ ਮਿਸਟਰ ਨੇੜੇ ਇੱਕ ਔਰਤ ਜਿਹੜੀ ਨਸ਼ੇ ਦੇ ਹਾਲਾਤ ਵਿੱਚ ਮਿਲੀ ਤੇ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਇਸ ਤੇ ਸਵਿਫਟ ਐਕਸ਼ਨ ਲੈਂਦੇ ਹੋਏ ਸਬਡਿਵੀਜ਼ਨ ਈਸਟ ਦੀ ਟੀਮ ਨੇ ਇਸ ਚੀਜ਼ ਨੂੰ ਵੈਰੀਫਾਈ ਕਰਵਾਇਆ ਅਤੇ ਜਿਹੜੀ ਔਰਤ ਦਾ ਨਾਮ ਪਾਇਲ ਕੁਮਾਰੀ ਜੋ ਪੱਤੀ ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹੈ ਸਾਬਿਤ ਹੋਇਆ ਜਦੋਂ ਇਸ ਦਾ ਆਪਾਂ ਕ੍ਰਿਮੀਨਲ ਰਿਕਾਰਡ ਦੇਖਿਆ ਤੇ ਐਂਟੀ سوشਲ ਐਕਟੀਵਿਟੀ ਦੇ ਵਿੱਚ ਲਿਖਤ ਹੋਣ ਕਰਕੇ ਇਹਦੇ ਤੇ ਆਧਾਰਾ 126 170 BNSS ਦੀ ਕਰਦੇ ਹੋਏ ਇਸ ਨੂੰ 27 ਮਈ 2025 ਨੂੰ ਜੇਲ੍ਹ ਭੇਜਿਆ ਗਿਆ ਉੱਥੋਂ ਇਹ 2 6 2025 ਨੂੰ ਵਾਪਸ ਆਈ ਜੋ ਕਿ ਇਹ ਪਾਇਆ ਕੋ ਮਾਰੀ ਡਰਗਿਕਤ ਵੀ ਹੈਗੀ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲਦੀ ਪਈ ਹੈ ਯੁੱਧ ਨਸ਼ਿਆ ਵਿਰੁੱਧ ਉਸ ਦੇ ਅੰਤਰਗਤ ਆਪਾਂ ਇਸ ਲੇਡੀ ਨੂੰ 3 ਜੂਨ 6 ਜੂਨ ਅਤੇ 9 ਜੂਨ ਨੂੰ ਤਿੰਨ ਵਾਰ ਇਹਨੂੰ ਡੀਡਿਕਸ਼ਨ ਸੈਂਟਰ ਦਾਖਲ ਕਰਾਇਆ ਗਿਆ ਪਰੰਤੂ ਇਹਦੇ ਵੱਲੋਂ ਕਨਸੈਂਟ ਨਾ ਦੇਣ ਕਰਕੇ ਇਹਨੂੰ ਉਥੋਂ ਓਟ ਸੈਂਟਰ ਤੇ ਤਬਦੀਲ ਕੀਤਾ ਗਿਆ ਤੇ ਆਪਾਂ ਇਸ ਤੇ ਹਜੇ ਹੋਰ ਕਾਰਵਾਈ ਕਰਦੇ ਪਏ ਹਾਂ ਤੇ ਇਸ ਲੇਡੀ ਦਾ ਪਤਾ ਕਰਵਾ ਕੇ ਆਪਾਂ ਇਹਦੇ ਰੀਹੈਬਿਲੀਟੇਸ਼ਨ ਦੇ ਵਾਸਤੇ ਸਿਵਲ ਅਥਾਰਟिटीज ਐਨ ਜੀਓਜ਼ ਐਂਡ ਸਿਵਲ ਸੁਸਾਇਟੀਆਂ ਨਾਲ ਸੰਪਰਕ ਕੀਤਾ ਹੈ ਤੇ ਇਹਦੀ ਰੀਹੈਬਿਲੀਟੇਸ਼ਨ ਵਾਸਤੇ ਆਪਾਂ ਪ੍ਰਬੰਧ ਕਰ ਰਹੇ ਹਾਂ